ਸਤਿ ਸ਼੍ਰੀ ਅਕਾਲ ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਪੰਜਾਬ ਦੇ ਵਿੱਚ ਦਿਨ ਦਿਹਾੜੇ ਚਿੱਟੇ ਦਿਨ ਦੇ ਵਿੱਚ 19 ਲੱਖ ਰੁਪਏ ਦੀ ਲੁੱਟ ਕੀਤੀ ਗਈ ਆ। ਬੈਂਕ ਦੇ ਬਾਹਰ ਜਦੋਂ ਇੱਕ ਜੋੜਾ ਬੈਂਕ ਦੇ ਵਿੱਚ ਪੈਸੇ ਕਢਵਾਉਣ ਆਉਂਦਾ, 19 ਲੱਖ ਰੁਪਇਆ ਕਢਵਾ ਲਿਆ ਜਾਂਦਾ ਤੇ ਉਹਨਾਂ ਦੇ ਕੋਲੋਂ ਲੁੱਟ ਕਰ ਲਈ ਜਾਂਦੀ ਆ। ਮੋਟਰਸਾਈਕਲ ਦੇ ਉੱਪਰ ਸਵਾਰ ਸ਼ਖਸ ਆਉਂਦੇ ਨੇ ਜਿਹੜੇ, ਉਹਨਾਂ ਦੇ ਦੁਆਰਾ ਲੁੱਟ ਕੀਤੀ ਗਈ ਆ। ਦਰਅਸਲ ਦੱਸਿਆ ਜਾ ਰਿਹਾ ਕਿ ਇਸ ਜੋੜੇ ਦੇ ਨਾਲ ਜਿਹੜੀ ਲੁੱਟ ਹੋਈ ਆ, ਜਲੰਧਰ ਦੇ ਵਿੱਚ ਇਹ ਵੱਡੀ ਘਟਨਾ ਵਾਪਰੀ ਆ, ਜਿੱਥੇ ਕਿ ਅਰਬਨ ਸਟੇਟ ਫੇਜ਼ 2 ਦੇ ਵਿੱਚ ਪੌਸ਼ ਇਲਾਕਾ ਜਿਹੜਾ ਜਲੰਧਰ ਦਾ, ਉਸ ਦੇ ਵਿੱਚ ਚਿੱਟੇ ਦਿਨ ਦੇ ਵਿੱਚ ਨਿੱਜੀ ਜਿਹੜੀ ਬੈਂਕ ਆ ਉਸ ਦੇ ਬਾਹਰ ਇੱਕ ਲੁੱਟ ਕੀਤੀ ਗਿਆ। ਕਾਰ ਦੇ ਵਿੱਚ ਇਹ ਜੋੜਾ ਜਿਹੜਾ ਸਵਾਰ ਸੀ, ਇਹਨਾਂ ਦੇ ਕੋਲ ਲੱਖਾਂ ਰੁਪਏ ਮੌਜੂਦ ਸੀ। ਦਰਅਸਲ ਉਸ ਤੋਂ ਬਾਅਦ ਇਲਾਕੇ ਦੇ ਵਿੱਚ ਹੜਕੰਪ ਮਚ ਗਿਆ। ਮੌਕੇ ਤੇ ਪੁਲਿਸ ਦੀਆਂ ਟੀਮਾਂ ਵੀ ਪਹੁੰਚੀਆਂ ਨੇ। ਉਸ ਦਾ ਪਤੀ ਆ ਜਿਹੜਾ, ਉਸ ਦੇ ਹੱਥ ਦੇ ਵਿੱਚ ਜਿਹੜਾ ਨਗਦੀ ਵਾਲਾ ਬੈਗ ਫੜਿਆ ਹੋਇਆ ਸੀ ਤੇ ਉਸ ਤੋਂ ਬਾਅਦ ਮੋਟਰਸਾਈਕਲ ਦੇ ਉੱਪਰ ਸਵਾਰ ਦੋ ਨੌਜਵਾਨ ਆਉਂਦੇ ਨੇ, ਉਹਨਾਂ ਦੇ ਕੋਲ ਤੇਜ਼ਧਾਰ ਹਥਿਆਰ ਵੀ ਹੁੰਦੇ ਨੇ, ਪਿਸਤੌਲ ਵੀ ਹੁੰਦਾ ਤੇ ਉਸ ਅਸਲੇ ਦੀ ਨੋਕ ਦੇ ਉੱਪਰ 19,10,000 ਰੁਪਏ ਦੀ ਲੁੱਟ ਕੀਤੀ ਜਾਂਦੀ ਆ। ਉਸ ਪੀੜਤ ਔਰਤ ਨੇ ਦੱਸਿਆ ਕਿ ਉਹਨਾਂ ਦੀ ਜਿਹੜੀ ਨਕਲੀ ਗਹਿਣਿਆਂ ਦੀ ਦੁਕਾਨ ਹੈ, ਅੱਜ ਸਵੇਰੇ ਉਹਨਾਂ ਨੇ ਕਿਸੇ ਜੋੜੇ ਦੇ ਕੋਲੋਂ ਜਿਹੜਾ ਜੋ 17 ਲੱਖ ਰੁਪਏ ਜਿਹੜੇ ਕਿਸੇ ਨੂੰ ਦੇਣੇ ਸੀ ਜਾਂ ਫਿਰ 2 ਲੱਖ ਰੁਪਏ ਘਰੋਂ ਲੈ ਕੇ ਆਏ ਸੀ, ਜਾਣੀ ਕਿ ਉਹਨਾਂ ਦੱਸਿਆ ਕਿ 17 ਲੱਖ ਕਿਸੇ ਤੋਂ ਲਏ ਸੀ, 2 ਲੱਖ ਘਰੋਂ ਲੈ ਕੇ ਆਏ ਸੀ, ਕੁੱਲ 19 ਲੱਖ ਰੁਪਏ ਉਹਨਾਂ ਨੇ ਬੈਂਕ ਦੇ ਵਿੱਚ ਜਮ੍ਹਾਂ ਕਰਾਉਣਾ ਸੀ। ਇਸ ਤਰੀਕੇ ਦਾ ਕੋਈ ਮਾਮਲਾ ਸਾਹਮਣੇ ਆਇਆ। ਪਰ ਜਦੋਂ ਨਿੱਜੀ ਬੈਂਕ ਦੇ ਬਾਹਰ, ਜਿਹੜਾ ਪ੍ਰਾਈਵੇਟ ਬੈਂਕ ਦੇ ਬਾਹਰ ਜਿਹੜਾ ਜੋੜਾ ਖੜਾ ਹੁੰਦਾ, ਲੁਟੇਰੇ ਮੋਟਰਸਾਈਕਲ ਸਵਾਰ ਆਉਂਦੇ ਨੇ, ਉਹਨਾਂ ਦੇ ਨਾਲ ਲੁੱਟ ਖੋਹ ਕੀਤੀ ਜਾਂਦੀ ਆ, 19 ਲੱਖ ਰੁਪਇਆ ਲੈ ਕੇ ਫਰਾਰ ਹੋ ਜਾਂਦੇ ਨੇ। ਤੇ ਉਸ ਤੋਂ ਬਾਅਦ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ। ਪੁਲਿਸ ਦੇ ਵੱਲੋਂ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਤੇ ਉਹਨਾਂ ਦੇ ਵੱਲੋਂ ਸਟੇਸ਼ਨ ਜਿਹੜੇ ਪੁਲਿਸ ਸਟੇਸ਼ਨ ਇੰਚਾਰਜ ਨੇ, ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਚੋਰਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਗ੍ਰਿਫਤਾਰ ਆ ਉਹ ਵੀ ਕੀਤਾ ਜਾਵੇਗਾ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਲੰਧਰ ਦੇ ਵਿੱਚ ਹੀ ਅੱਜ ਇੱਕ ਤੜਕਸਾਰ ਘਟਨਾ ਵਾਪਰੀ ਸੀ ਕਿ ਜਿੱਥੇ ਆਮ ਆਦਮੀ ਪਾਰਟੀ ਦੇ ਆਗੂ ਦੇ ਉੱਪਰ ਤਾੜ-ਤਾੜ ਗੋਲੀਆਂ ਮਾਰੀਆਂ ਗਈਆਂ ਸੀ, ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਤੜਕਸਾਰ ਕਤਲ ਹੁੰਦਾ, ਦੁਪਹਿਰ ਨੂੰ ਚਿੱਟੇ ਦਿਨ ਦੇ ਵਿੱਚ 19 ਲੱਖ ਰੁਪਏ ਦੀ ਇੱਕ ਪ੍ਰਾਈਵੇਟ ਬੈਂਕ ਦੇ ਬਾਹਰੋਂ ਲੁੱਟ ਹੋ ਜਾਂਦੀ ਹੈ। ਇਸ ਵਕਤ ਪ੍ਰਸ਼ਾਸਨ ਦੇ ਉੱਪਰ, ਕਾਨੂੰਨ ਵਿਵਸਥਾ ਦੇ ਉੱਪਰ ਵੱਡੇ ਸਵਾਲ ਉੱਠੇ ਨੇ। ਜਲੰਧਰ ਦੇ ਪੌਸ਼ ਇਲਾਕਾ ਅਰਬਨ ਸਟੇਟ ਫੇਜ਼ 2 ਦੇ ਵਿੱਚ ਦਿਨ ਦਿਹਾੜੇ ਲੱਖਾਂ ਰੁਪਏ ਦੀ ਲੁੱਟ ਇੱਕ ਜੋੜੇ ਦੇ ਕੋਲੋਂ ਕੀਤੀ ਗਈ ਹੈ।